ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਲੱਛਾ ਪਰੌਠਾ ਬਣਾਉਣੇ ਬਿਲਕੁਲ ਸੌਖੇ ਤਰੀਕੇ ਨਾਲ, ਬਹੁਤ ਹੀ ਟੇਸਟੀ ਬਣ ਕੇ ਇਹ ਤਿਆਰ ਹੋ ਜਾਂਦਾ ਆ। ਬਿਲਕੁਲ ਆਸਾਨ ਤਰੀਕਾ ਆਪਾਂ ਜਿਹੜਾ ਦੱਸਣ ਲੱਗੇ ਆ। ਤੇ ਆਟਾ ਆਪਾਂ ਨਾਰਮਲ ਜਿਹੜਾ ਪਹਿਲਾਂ ਹੀ ਗੁੰਨਿਆ ਸੀ ਰੋਟੀ ਲਈ, ਸਿੰਪਲ ਜਿੱਦਾਂ ਆਪਾਂ ਗੁੰਨਦੇ ਹੀ ਆ, ਪੇੜਾ ਲੈ ਕੇ ਤੇ ਆਪਾਂ ਰੋਟੀ ਬੇਲ ਲੈਣੀ ਆ। ਸਿੰਪਲ ਰੋਟੀ ਬੇਲ ਲਈ ਆਪਾਂ। ਅਗਰ ਤੁਸੀਂ ਹੁਣੇ ਆਟਾ ਗੁੰਨਣਾ ਤਾਂ ਉਹ 'ਚ ਥੋੜਾ ਜਿਹਾ ਨਮਕ ਪਾ ਕੇ ਗੁੰਨ ਲਓ। ਆਪਾਂ ਪਹਿਲੇ ਗੁੰਨਿਆ ਸੀਗਾ ਤੇ ਉਹਦਾ ਸਿੰਪਲ ਜਿਹਾ ਪਰੌਠਾ ਆਪਾਂ ਬਣਾ ਕੇ ਤੁਹਾਨੂੰ ਦਿਖਾਉਣ ਲੱਗੇ ਆ। ਰੋਟੀ ਬੇਲ ਲਈ ਆ ਤੇ ਆਪਾਂ ਇਹਦੇ ਉੱਤੇ ਲਾ ਦੇਣਾ ਦੇਸੀ ਘਿਓ ਲਾ ਲਓ, ਤੇਲ ਲਾ ਲਓ, ਆਪਾਂ ਘਿਓ ਲਾਇਆ। ਚੰਗੀ ਤਰ੍ਹਾਂ ਸਾਰੀ ਰੋਟੀ ਦੇ ਉੱਤੇ ਆਪਾਂ ਇਸ ਤਰ੍ਹਾਂ ਘਿਓ ਜਿਹੜਾ ਲਾ ਲੈਣਾ ਆ। ਤੇ ਫਿਰ ਮੈਂ ਥੋੜੇ ਮਸਾਲੇ ਰਲਾਏ ਆ, ਗਰਮ ਮਸਾਲਾ ਆ, ਨਮਕ ਆ, ਥੋੜੀ ਜਿਹੀ ਵਿੱਚ ਕਸੂਰੀ ਮੇਥੀ ਪਾਈ ਆ ਮੈਂ, ਤੇ ਵਿੱਚ ਆਪਾਂ ਪਾ ਲਏ ਲਾਲ ਮਿਰਚ। ਇਹ ਮਸਾਲੇ ਆਪਾਂ ਰਲਾ ਲਏ। ਜਿਹੜਾ ਵੀ ਤੁਹਾਨੂੰ ਮਸਾਲਾ ਇਹਨਾਂ ਚੋਂ ਨਹੀਂ ਚੰਗਾ ਲੱਗਦਾ ਉਹਨੂੰ ਤੁਸੀਂ ਸਕਿਪ ਕਰ ਸਕਦੇ ਆ। ਤੇ ਮਸਾਲਾ ਆਪਾਂ ਜਿਹੜਾ ਰਲਾਇਆ ਸੀ ਉਹ ਰੋਟੀ ਦੇ ਉੱਤੇ ਚੰਗੀ ਤਰ੍ਹਾਂ ਪਾ ਲੈਂਦੇ ਆ। ਤੇ ਇਹ ਤੋਂ ਬਾਅਦ ਆਪਾਂ ਹਰਾ ਧਨੀਆ ਕੱਟ ਕੇ ਰੱਖਿਆ ਆ, ਥੋੜਾ ਜਿਹਾ ਆਪਾਂ ਉਹ ਵੀ ਇਹਦੇ ਉੱਤੇ ਪਾ ਲੈਂਦੇ ਆ। ਤੇ ਦੇਖਣ ਨੂੰ ਵੀ ਸੋਹਣੀ ਲੱਗਦੀ ਆ, ਖਾਣ ਨੂੰ ਵੀ ਟੇਸਟੀ ਲੱਗਦੀ ਇਹ। ਥੋੜਾ ਥੋੜਾ ਆਪਾਂ ਉਹ ਵੀ ਪਾ ਲਿਆ। ਤੇ ਹੁਣ ਆਪਾਂ ਇਹਨੂੰ ਰੋਟੀ ਨੂੰ ਜਿਹੜਾ ਆ ਫੋਲਡ ਕਰਨਾ, ਡਬਲ ਕਰਨਾ ਇਹਨੂੰ ਰੋਟੀ ਨੂੰ ਆਪਾਂ। ਬਿਲਕੁਲ ਸੌਖਾ ਤਰੀਕਾ, ਬਹੁਤ ਹੀ ਵਧੀਆ ਲੇਅਰ ਵਾਲਾ ਪਰੌਠਾ ਬਣ ਕੇ ਤਿਆਰ ਹੁੰਦਾ ਆ। ਦੇਖੋ ਐਦਾਂ ਆਪਾਂ ਰੋਟੀ ਨੂੰ ਜਿਹੜਾ ਦੋਹਰਾ ਕਰ ਲੈਣਾ। ਵੀਡੀਓ ਤੁਹਾਨੂੰ ਪਤਾ ਹੀ ਅਸੀਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਤੇ ਇਸ ਤਰ੍ਹਾਂ ਆਪਾਂ ਥੋੜਾ ਥੋੜਾ ਹਿੱਸਾ ਜਿਹੜਾ ਸਾਈਡਾਂ ਤੋਂ ਛੱਡ ਕੇ ਨਾ ਤੇ ਬਾਕੀ ਵਿਚਾਲੇ ਉਹ ਸਾਰੇ ਆਪਾਂ ਕੱਟ ਲਾ ਲੈਣੇ ਆ। ਐਨ ਪੂਰਾ ਪੂਰਾ ਕੱਟ ਲਾ ਦੇਣਾ, ਸਾਈਡਾਂ ਤੋਂ ਆਪਾਂ ਥੋੜਾ ਥੋੜਾ ਛੱਡਣਾ ਆ ਤੇ ਆਲਾ ਦੁਆਲਾ ਜਿਹੜਾ ਰੋਟੀ ਦਾ, ਬਾਕੀ ਜਿਹੜਾ ਵਿਚਾਲੇ ਵਿਚਾਲੇ ਆਪਾਂ ਸਾਰੇ ਕੱਟ ਲਾ ਲੈਣੇ ਆ ਇੱਦਾਂ। ਤੇ ਕੱਟ ਲਾ ਕੇ ਇਹਨੂੰ ਆਪਾਂ ਰੋਟੀ ਨੂੰ ਫਿਰ ਸਿੱਧੀ ਕਰ ਲੈਣਾ। ਪਹਿਲਾਂ ਫੋਲਡ ਕੀਤੀ ਸੀ ਆਪਾਂ, ਫੋਲਡ ਕਰਕੇ ਇਹਨੂੰ ਕੱਟ ਲਾ ਲਏ ਆ ਤੇ ਹੁਣ ਇਹਨੂੰ ਆਪਾਂ ਇੱਦਾਂ ਫਿਰ ਸਿੱਧੀ ਕਰ ਲੈਣਾ। ਸਿੱਧੀ ਕਰਕੇ ਤੇ ਇਹਦਾ ਆਪਾਂ ਰੋਲ ਜਿਹਾ ਬਣਾ ਲੈਣਾ, ਇਕੱਠੀ ਕਰ ਲੈਣਾ ਇਹਨੂੰ ਰੋਟੀ ਨੂੰ ਇੱਦਾਂ। ਜਿੰਨਾ ਪਤਲਾ ਤੁਸੀਂ ਇਹਦੇ ਪੀਸ ਕੱਟੋਗੇ ਉਨਾ ਵਧੀਆ ਲੇਅਰ ਵਾਲਾ ਪਰੌਠਾ ਜਿਹੜਾ ਲੱਛਾ ਪਰੌਠਾ ਬਣ ਕੇ ਤਿਆਰ ਹੋਊਗਾ। ਤੇ ਐਦਾਂ ਦੇਖੋ ਇਹਦਾ ਆਪਾਂ ਰੋਲ ਕਰ ਲਿਆ। ਬਿਲਕੁਲ ਆਸਾਨ ਆ ਜੀ, ਕੁਛ ਵੀ ਇਹਦੇ ਵਿੱਚ ਔਖਾ ਨਹੀਂ ਹੈਗਾ। ਟੇਸਟੀ ਬਹੁਤ ਬਣਦਾ ਆ, ਕ੍ਰਿਸਪੀ ਬਣ ਜਾਂਦਾ ਪਰੌਠਾ ਇਹ। ਤੇ ਐਦਾਂ ਜਿਹੜਾ ਆ ਆਪਾਂ ਇਹਨੂੰ ਥੋੜ੍ਹਾ ਜਿਹਾ ਵੱਟ ਚਾੜ ਲੈਂਦੇ ਆ ਤੇ ਫਿਰ ਇਹਦਾ ਆਪਾਂ ਜਿਹੜਾ ਆ ਇਹਨੂੰ ਗੋਲ ਕਰ ਲੈਂਦੇ ਆ ਰੋਟੀ ਬਣਾਉਣ ਵਾਸਤੇ। ਇਸ ਤਰ੍ਹਾਂ ਇਹਨੂੰ ਆਪਾਂ ਦੇਖੋ ਬਿਲਕੁਲ ਸਿੰਪਲ ਜਿਹਾ ਹੀ ਇੱਦਾਂ ਆਪਾਂ ਮੋੜ ਲੈਣਾ ਇਹਨੂੰ ਤੇ ਜਿਹੜੀ ਆਖਰੀ ਹਿੱਸਾ ਇਹਦਾ ਉਹ ਘੁਮਾ ਕੇ ਥੱਲੇ ਦੇ ਪਾਸੇ ਕਰ ਦਿੰਦੇ ਆ। ਠੀਕ ਆ ਜੀ, ਸੁੱਕਾ ਆਟਾ ਇਹਨੂੰ ਲਾ ਕੇ ਤੇ ਇਹਨੂੰ ਆਪਾਂ ਜਿਹੜਾ ਵੇਲ ਲੈਂਦੇ ਆ। ਸੁੱਕਾ ਆਟਾ ਚੰਗੀ ਤਰ੍ਹਾਂ ਲਾ ਲੈਣਾ ਇਹਨੂੰ, ਤਾਂ ਹੀ ਵਧੀਆ ਤਰੀਕੇ ਨਾਲ ਵੇਲ ਹੋਊਗਾ ਇਹ। ਕੋਈ ਮੈਦਾ ਨਹੀਂ ਲਿਆ ਆਪਾਂ, ਆਟੇ ਦਾ ਜਿਹੜਾ ਆ ਪਰੌਠਾ ਬਹੁਤ ਹੀ ਵਧੀਆ ਬਣਾ ਕੇ ਤਿਆਰ ਕਰਨਾ। ਤੇ ਬਸ ਇਹਨੂੰ ਇੱਦਾਂ ਆਪਾਂ ਵੇਲ ਲੈਂਦੇ ਆ।
ਜਿੱਡੀ ਕੁ ਆਪਾਂ ਰੋਟੀ ਵੇਲਦੇ ਆ, ਉੱਡਾ ਕੇ ਇਹਨੂੰ ਆਪਾਂ ਇੱਦਾਂ ਵੇਲ ਲੈਣਾ ਆ। ਤਵਾ ਆਪਾਂ ਜਿਹੜਾ ਗਰਮ ਰੱਖਿਆ ਆ ਪਹਿਲਾਂ ਹੀ, ਤੇ ਤਵੇ ਤੇ ਇਹਨੂੰ ਆਪਾਂ ਪਾ ਕੇ ਤੇ ਇਹਨੂੰ ਆਪਾਂ ਸੇਕ ਲੈਣਾ। ਦੇਖੋ, ਬਹੁਤ ਸੋਹਣਾ ਪਰੌਠਾ ਆਪਣਾ ਜਿਹੜਾ ਐਨ ਵਧੀਆ ਬਣ ਕੇ ਤਿਆਰ ਹੋਇਆ। ਸੇਕ ਲੱਗਿਆ, ਇਹਨੂੰ ਪਲਟ ਦਿੰਨੇ ਆ ਤੇ ਹੁਣ ਇਹਨੂੰ ਆਪਾਂ ਲਾਉਂਦੇ ਆ ਜੀ ਘਿਓ ਦੋਨੇ ਪਾਸੇ। ਘਿਓ, ਤੇਲ ਕੁਛ ਵੀ ਲਾ ਸਕਦੇ ਆ। ਘਿਓ ਲਾਉਂਦੇ ਆਪਾਂ ਦੋਨੇ ਪਾਸੇ। ਘਿਓ ਲਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦਬਾ ਦਬਾ ਕੇ ਜਿਹੜਾ ਰਾੜਨਾ ਆ, ਤਾਂ ਕਿ ਐਨ ਕ੍ਰਿਸਪ ਹੋ ਜਵੇ ਇਹ। ਵਧੀਆ ਜਿਹੜਾ ਕ੍ਰਿਸਪੀ ਜਿਹਾ ਲੱਗਦਾ ਹੈ। ਚਮਚ ਦੇ ਨਾਲ ਹੀ ਆਪਾਂ ਇਹਨੂੰ ਦਬਾ ਦਬਾ ਕੇ ਇੱਦਾਂ ਰਾੜ ਲੈਂਦੇ ਆ ਸਾਰੇ ਪਾਸਿਆਂ ਤੋਂ, ਕਿਸੇ ਪਾਸਿਓਂ ਕੱਚਾ ਨਹੀਂ ਰਹਿਣਾ ਚਾਹੀਦਾ। ਤੇ ਪਰੌਠਾ ਆਪਣਾ ਬਹੁਤ ਹੀ ਸੋਹਣਾ ਲੇਅਰ ਵਾਲਾ ਬਣ ਕੇ ਤਿਆਰ ਹੋ ਗਿਆ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿੱਥੋਂ ਸਾਡੀ ਵੀਡੀਓ ਤੁਸੀਂ ਦੇਖਦੇ ਆ, ਤੇ ਸਪੋਰਟ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਨਵੇਂ ਵਿਊਅਰ ਜਿਹੜੇ ਸਬਸਕ੍ਰਾਈਬ ਕਰ ਲਓ ਜੀ। ਦੇਖੋ, ਆਪਣਾ ਬਹੁਤ ਹੀ ਸੋਹਣਾ ਲੱਛਾ ਪਰੌਠਾ ਜਿਹੜਾ ਬਣ ਕੇ ਤਿਆਰ ਹੋ ਗਿਆ। ਐਦਾਂ ਹੀ ਆਪਾਂ ਸਾਰੇ ਪਰੌਠੇ ਜਿਹੜੇ ਬਣਾ ਲੈਣੇ ਆ। ਬਿਲਕੁਲ ਸਿੰਪਲ ਜਿਹਾ ਸਾਡਾ ਤਰੀਕਾ ਸੀ ਜੀ ਤੇ ਟੇਸਟੀ ਬੜੇ ਬਣਦੇ। ਇੱਕ ਵਾਰ ਜ਼ਰੂਰ ਟਰਾਈ ਕਰਿਓ, ਸਪੋਰਟ ਕਰਿਓ ਜੀ ਮੇਰੇ ਚੈਨਲ ਨੂੰ। ਦੇਖੋ, ਬਹੁਤ ਹੀ ਵਧੀਆ ਲੇਅਰ ਵਾਲਾ ਆਪਣਾ ਲੱਛਾ ਪਰੌਠਾ ਬਣ ਕੇ ਤਿਆਰ ਹੋ ਗਿਆ ਆ ਤੇ ਮੈਂ ਤੁਹਾਨੂੰ ਇਹਦੀਆਂ ਲੇਅਰਾਂ ਜਿਹੜੀਆਂ ਇੱਦਾਂ ਕਲਕਲੀਆਂ ਕਰਕੇ ਦਿਖਾਲਦੀ ਆ। ਤੇ ਇੱਦਾਂ ਬਸ ਥੋੜਾ ਜਿਹਾ ਇਹਨੂੰ ਆਪਾਂ ਕਰਦੇ ਤੇ ਦੇਖੋ, ਲੇਅਰਾਂ ਦੀਆਂ ਬਿਲਕੁਲ ਕਲਕਲੀਆਂ ਹੋਈ ਜਾਂਦੀਆਂ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੋਰਟ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।